مارے جو فون نمبر سانوں کتا دے دے گا اپ دا تین پنجاب دے اتے کڑی لکنے ਦਰਸੰਗਾਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਜਿਹੜਾ ਨੇ ਇਕਤਾ ਗਰਾਹਾ ਤੇ ਬੀਕੇ ਜੋ ਇਕਤਾ ਢਕਾਉਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਾਂ ਤੌਰ ਤੇ ਜਿਹੜਾ ਇਸ ਸਕੀਮ ਦਾ ਸੱਦਾ ਹੈ ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਭਾਜਪੀ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੋੜ ਮੰਡੀ ਦੇ ਵਿੱਚ ਇਕੱਠੇ ਹੋਏ ਅੱਜ ਇਕੱਠੇ ਹੁੰਦਿਆ ਸਾਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਐ ਆ ਜਾਬਤੇ ਦੇ ਅਨਸਾਰ ਵੀ ਪਰ ਜਦੋਂ ਅਸੀਂ ਆਹ ਚੌਂਕ ਦੇ ਵਿੱਚ ਦਾਖਲ ਹੋਏ ਆ ਕੇ ਖੜੇ ਆ ਖੜਦਿਆ ਸਾਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕੋਈ ਲਾਗਾ ਨਹੀਂ ਦੇਗਾ ਨਹੀਂ ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾ ਵੀ ਮਾਰੀਆਂ ਪੱਗਾਂ ਵੀ ਲਾਈਆਂ ਧੱਕਾ ਮੁਕੀ ਵੀ ਕੀਤੀ ਹੈ ਅਸੀਂ ਪੰਜਾਬ ਸਰਕਾਰ ਨੂੰ ਇਸ ਕੱਲ ਦਾ ਸਨੇਹਾ ਦੇਣਾ ਚਾਹੁੰਦੇ ਆ ਇਹੋ ਜੇ ਪੁੱਛ ਰਹੇ ਹੋਏ ਅਫਸਰਾਂ ਦੇ ਜੇ ਤੁਸੀਂ ਨਾਥ ਨਹੀਂ ਪਾਉਂਦੇ ਤੁਸੀਂ ਕੱਲ ਨੂੰ ਪਿੰਡਾਂ ਦੇ ਵਿੱਚ ਆਪਨੇ ਆਉਣਾ ਹੈ ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ ਪਰ ਜੇ ਆਹ ਪੁਲਿਸ ਮੁਲਾਜ਼ਮ ਐੇ ਕਰਨਗੇ ਸਾਡੇ ਨਾਲ ਸਾਡੀ ਮਜਬੂਰੀ ਬਣੂਗੀ ਅਸੀਂ ਪਿੰਡਾਂ ਦੇ ਵਿੱਚ ਛੋਡੇ ਨਾਲ ਵੀ ਦੋ ਹੱਥ ਦੇਖਾਂਗੇ ਕਿਉਂਕਿ ਦਿੱਲੀ ਦੇ ਵਿੱਚ 700 ਕਹਾਂ ਕਿਸਾਨ ਸ਼ਹੀਦ ਹੋ ਗਿਆ ਐਨ ਐਮ ਐਸ ਪੀ ਵਾਲੀ ਗੱਲ ਉੱਥੇ ਖੜੀ ਐ ਸਾਡੇ ਦੋ ਬਾਡਰਾਂ ਦੇ ਉੱਤੇ ਇੱਕ ਸਾਲ ਅੱਜ ਵੀ ਹਰਿਆਣੇ ਦੇ ਬਾਡਰਾਂ ਦੇ ਉੱਤੇ ਬੈਠੇ ਐ ਕੋਈ ਸੁਣਵਾਈ ਨਹੀਂ ਸਾਡੀ ਹੋਈ ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀ ਜੀ ਪੀ ਵਾਲੇ ਅਸੀਂ ਕਹਾਂਗੇ ਬੀ ਜੀ ਪੀ ਦੇ ਸ਼ਿਕਾਰੀ ਹੋਏ ਪੁਲਿਸ ਅਧਿਕਾਰੀ ਐ ਇਹ ਇਹ ਸਹਿਯੋਗ ਨਹੀਂ ਕਰਾਂਗੇ ਅਸੀਂ ਅਸੀਂ ਭਗਵੰਤਪਾਲ ਸਾਹਿਬ ਨੂੰ ਇਹ ਸਨੇਹਾ ਦੇਣਾ ਚਾਹਰੇ ਵੀ ਇਹ ਪੁੱਛ ਰਹੇ ਹੋਏ ਆਂਦੇ ਨੱਥ ਪਾਓ ਜੇ ਵਿਰੋਧ ਦਰਜ ਕਰਾਉਣਾ ਹੈ ਅਸੀਂ ਪੂਰੇ ਸਕੇਮ ਵੱਲੋਂ ਅਸੀਂ ਲਗਾਤਾਰ ਜਾਰੀ ਰਹਾਗੇ ਜਿੱਥੇ ਮਰਜੀ ਇਹ ਪੁਲਿਸ ਲੈ ਆਏ ਕਰਨ ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ ਬੀਜੇਪੀ ਵਾਲਿਆਂ ਨੂੰ ਹੋਣ ਨਹੀਂ ਦਿੰਦੇ ਹੈਗੇ ਅੱਜ ਤੋਂ ਬਾਅਦ ਜਿਵੇਂ ਜਿਵੇਂ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟਕਰਾਂਗੇ ਇਹਨਾਂ ਦੇ ਨਾਲ ਮਿਲავੇ ਜਟਾ ਜੀ ਮੇਰਾ ਨਾਮ ਹੈਗਾ ਗੁਰਦੀਪ ਸਿੰਘ ਭਾਰਤੀ ਸਿੰਘ ਟਕਾਉਂਦਾ ਜਿਹਦੀ ਤਨੇਰ ਗਵਾਈ ਕਰਤਾ ਸੂਬਾ ਸੀਨੀਅਰ ਮੀਤ ਪ੍ਰਧਾਨ ਨਾਮਪਰਾ ਅੱਜ ਅਸੀਂ ਨਾ ਸੰਜੁਕਤ ਮੋਰਚਾ ਦੇ ਸੱਜੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ ਦੇਖਜੂ ਕਰਾਹਾ ਤੇ ਬੀਕਜੂ ਟਕਾਉਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ ਉਹਦੇ ਵੱਲੋਂ ਵੀ ਪੰਜਾਬ ਕਿਸਾਨ ਜੁਨੀ ਨੂੰ ਉਹਦੇ ਹੋਰ ਵੀ ਸਾਥੀ ਆਏ ਨੇ ਅਸੀਂ ਮਤਲਬ ਸ਼ਾਂਤ ਵੀ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ ਉਹ ਮਤਲਬ ਬੱਲੂ ਵਾਲਾ ਜਿਹੜਾ ਸ਼ੋਭ ਕਰਨ ਸੀਗਾ ਉਹਦੇ ਸਿੱਧੀ ਗੋਲੀ ਮਾਰੀ ਆ ਉਹਨੂੰ ਸਾਫ ਦੋਨੋਂ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ ਆਥਰੂਗਾ ਛੱਡਿਆ ਗੋਲੀਆਂ ਗੱਡੀਆਂ ਜਾਂ 700 ਸੀ ਰਸਾਬਾ ਕਿਸਾਨ ਹੋਇਆ ਸੀ ਉਹਨੂੰ ਸਾਫ ਦੋਨੋਂ ਵਾਸਤੇ ਚਾਰ ਕਿਸਾਨ ਲਖੀਰਪੁਰ ਖੀਰੀ ਚ ਸਾਡੇ ਟੋਨੀ ਮਿਸਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ ਉਹਨਾਂ ਨੂੰ ਸਾਫ ਦੋਨੋਂ ਵਾਸਤੇ ਪਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕੋਈ ਨਹੀਂ ਕੀਤੀ ਗਈ ਜੋ ਆਪਣਾ ਸੁਆਮੀਨਾਥ ਦੀ ਰਿਪੋਰਟ ਕਉਂ ਹੀ ਲਾਗੂ ਕੀਤੀ ਗਈ ਕਰਜੇ ਤੇ ਲਖੀਰ ਕੋਈ ਮਾਰੀ ਜਾ ਰਹੀ ਜੇ ਕੋਆਪਰੇਟਿਵ ਘਰਾਣਾ ਦਾ ਕਰਜਾ ਮਾਪ ਹੋ ਸਕਦਾ ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ ਪਰ ਪੁਲਸ ਦੇ ਮਤਲਬ ਉਸ ਅਧਿਕਾਰੀ ਸੀ ਜਿਹੜੇ ਜਿਹੜੇ ਕਿ ਛਰੇਆਂ ਵਿੱਚ ਗੰਦੀਆਂ ਗਾਲਾਂ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਉਹਨਾਂ ਦੇ ਡਾਂਗਾ ਛਰੇਆਂ ਵਿੱਚ ਮਾਰੀਆਂ ਤੇ ਸੁਗੰਦੀ ਕਹਿ ਰਹੇ ਸੀਗੇ ਅਸੀਂ ਤਾਂ ਆਹੀ ਕਰਾਂਗੇ ਅਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਗਵਾਨ ਤੇ ਸਰਕਾਰ ਨੂੰ ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ਼ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਊਗੀ ਤੇ ਅੱਜ ਛਰੇਆਂ ਵਿੱਚ ਪੱਗਾਂ ਲਾ ਰਹੀਆਂ ਜਾਂ ਤਾਂ ਇਹਨਾਂ ਨੂੰ ਨੱਤਪਾਲੇ ਜਿਹੜੇ ਕੋਠੇ ਅਧਿਕਾਰੀਆ ਤੇ ਆਉਣ ਵਾਲੇ ਸਮੇਂ ਚ ਪਰ ਪਿੰਡਾਂ ਚ ਵੜਨਾ ਤੇਰਾ ਵੀ ਦੁੱਬ ਰੂਗਾ ਇਹਨਾਂ ਨੂੰ ਵੀ ਕਹਿੰਦੇ ਆ ਬੀਜੇਪੀ ਨੂੰ ਤੇ ਇਥੋਂ ਦੇ ਪਸਾਥਨ ਨੂੰ ਵੀ ਕੋਈ ਗੱਲ ਨਹੀਂ ਪਿੰਡਾਂ ਚ ਆਇਓ ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ ਚਾਹਤੀ ਇਹ ਸਾਰਾ ਕੁਝ ਤੁਸੀਂ ਕੀਤਾ ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ ਡੈਮੋਕਰੇਟ ਰਾਈਟ ਆ ਵਿਰੋਧ ਕਰਨਾ ਇਹ ਸਾਡੇ ਰਾਈਟ ਨੂੰ ਰੋਕ ਲਈ ਸਾਡੇ ਮਾਰ ਕੇ ਸਵਾਰ ਖੜਾ ਕੀਤਾ ਮਖ ਵੀ ਧਾਰਮਿਕ ਸਤਾਣਾ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ ਕਹਿੰਦੇ ਇਹਦਾ ਚੋਣ ਕਮਿਸ਼ਨ ਆਪੇ ਪੁੱਛੂਗਾ ਉਹ ਚੌਂਕ ਵਿੱਚ ਜਿਹੜਾ ਕਿੱਥੇ ਆ ਬਰਾ ਮੰਦਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ ਮੀਟਿੰਗ ਕਰ ਰਹੀ ਆ ਸਾਤੀ ਸਗਰਮੀਆਂ ਕਰ ਰਹੀ ਆ ਉਹਦੇ ਕਾਰਵਾਈ ਕਿਉਂ ਨਹੀਂ ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ ਅਸੀਂ ਇਹ ਸਾਥ ਵਿੱਚ ਟੱਕ ਦੇ ਨਾਲ ਵਿਰੋਧ ਕਰਨ ਆਏ ਸੀਗੇ ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡਾ ਮਸਲੇ ਹੱਲ ਨਹੀਂ ਹੁੰਦੇ